ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, ਤੇ ਅੱਜ ਸੂਟਾਂ ਦੀ ਰੌਣਕ Grand Exhibition ਹੈ ਜਿਹੜਾ Bhucho Mandi 'ਚ ਸ਼ੁਰੂ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਕਿ Bhucho Mandi ਲਹਿਰਾ ਬੇਗਾ ਰੋਡ ਉੱਪਰ ਸਥਿਤ ਸ਼ਾਂਤੀ ਹਾਲ ਦੇ ਵਿੱਚ ਜਿਹੜਾ ਇਹ ਐਗਜ਼ੀਬਿਸ਼ਨ ਮੇਲਾ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ। ਤੁਸੀਂ ਜਲਦ ਤੋਂ ਜਲਦ ਇਸ ਮੇਲੇ ਦੀ ਰੌਣਕ ਬਣੋ। ਤੁਹਾਨੂੰ ਇੱਕ ਵਾਰੀ ਝਾਤ ਮਰਵਾ ਦਿੰਦੇ ਆ ਕਿ ਕੀ ਕੀ ਆਈਟਮਾਂ ਜਿਹੜੀਆਂ ਇੱਥੇ ਤੁਹਾਨੂੰ ਮਿਲਣ ਜਾ ਰਹੀਆਂ ਨੇ। ਵੱਖ-ਵੱਖ ਸਟਾਲਾਂ ਜਿਹੜੀਆਂ ਉਹ ਲੱਗ ਚੁੱਕੀਆਂ ਨੇ ਤੇ ਤੁਸੀਂ ਵੀ ਇੱਕ ਵਾਰੀ ਵਿਜ਼ਿਟ ਕਰਕੇ ਜੋ ਜੋ ਸਮਾਨ ਇੱਥੇ ਪਹੁੰਚ ਚੁੱਕਿਆ, ਤੁਹਾਨੂੰ ਇੱਕ ਵਾਰੀ ਆਪਾਂ ਦਿਖਾ ਰਹੇ ਹਾਂ। Bhucho Mandi ਦੇ ਲਹਿਰਾ ਬੇਗਾ ਰੋਡ ਸਥਿਤ ਸ਼ਾਂਤੀ ਹਾਲ ਦੇ ਵਿੱਚ ਇਹ ਐਗਜ਼ੀਬਿਸ਼ਨ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਨੇੜੇ ਤੇੜੇ ਪਿੰਡਾਂ ਦੇ ਸਾਡੇ ਦੋਸਤਾਂ ਮਿੱਤਰਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਐਗਜ਼ੀਬਿਸ਼ਨ ਦੇ ਵਿੱਚ ਪਹੁੰਚੋ ਤੁਸੀਂ, ਜਿੱਥੇ ਵੱਖ-ਵੱਖ ਯੂਨੀਕ ਜਿਹੀਆਂ ਆਈਟਮਾਂ ਤੁਹਾਨੂੰ ਮਿਲਣਗੀਆਂ। ਉੱਥੇ ਲੇਡੀਜ਼ ਸੂਟਾਂ ਦੀਆਂ ਵੈਰਾਈਟੀਆਂ ਜਿਹੜੀਆਂ ਉਹ ਵੱਖ-ਵੱਖ ਤਰ੍ਹਾਂ ਦੀਆਂ ਵੈਰਾਈਟੀਆਂ ਜਿਹੜੀਆਂ ਇੱਥੇ ਮਿਲਣ ਜਾ ਰਹੀਆਂ ਨੇ। ਸੋ ਇਹ ਐਗਜ਼ੀਬਿਸ਼ਨ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਅਪੀਲ ਕਰਾਂਗੇ Bhucho Mandi ਨਿਵਾਸੀਆਂ ਨੂੰ ਅਤੇ ਆਸ-ਪਾਸ ਦੇ ਪਿੰਡਾਂ ਦੇ ਨਿਵਾਸੀਆਂ ਨੂੰ ਕਿ ਤੁਸੀਂ ਇਸ ਐਗਜ਼ੀਬਿਸ਼ਨ ਦੇ ਵਿੱਚ ਪਹੁੰਚੋ ਅਤੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਇੱਥੇ ਸਟਾਲਾਂ ਲੱਗੀਆਂ ਨੇ, ਉੱਥੋਂ ਖਰੀਦਦਾਰੀ ਕਰ ਸਕਦੇ ਹੋ ਤੁਸੀਂ। ਵੱਖ-ਵੱਖ ਤਰ੍ਹਾਂ ਦੇ ਜਿਹੜੇ ਲੇਡੀਜ਼ ਸੂਟ ਹੈ, ਇੱਥੋਂ ਤੁਸੀਂ ਖਰੀਦ ਸਕਦੇ ਹੋ। ਜਿਹੜੀਆਂ ਸਟਾਲਾਂ ਜਿਹੜੀਆਂ ਲੱਗ ਚੁੱਕੀਆਂ ਨੇ, ਤੁਸੀਂ ਵੀ ਦੇਖ ਸਕਦੇ ਹੋ ਕਿ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਯੂਨੀਕ ਆਈਟਮਾਂ ਤੁਹਾਨੂੰ ਇਸ ਐਗਜ਼ੀਬਿਸ਼ਨ ਦੇ ਵਿੱਚ ਮਿਲਣ ਜਾ ਰਹੀਆਂ ਨੇ। Bhucho Mandi ਲਹਿਰਾ ਬੇਗਾ ਰੋਡ ਸਥਿਤ ਸ਼ਾਂਤੀ ਹਾਲ ਦੇ ਵਿੱਚ ਇਹ ਜਿਹੜੇ ਐਗਜ਼ੀਬਿਸ਼ਨ ਸ਼ੁਰੂ ਹੋ ਚੁੱਕੀ ਹੈ। ਯੂਨੀਕ ਆਈਟਮਾਂ ਤੁਸੀਂ ਇੱਥੇ ਖਰੀਦ ਸਕਦੇ ਹੋ। ਕਰਵਾ ਚੌਥ ਦੇ ਮੱਦੇਨਜ਼ਰ ਜਿਹੜੇ ਇਹ ਆਈਟਮਾਂ ਤੁਹਾਨੂੰ ਮਿਲਣ ਜਾ ਰਹੀਆਂ। ਆਪਾਂ ਗੱਲਬਾਤ ਵੀ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ। ਮੇਰਾ ਨਾਮ ਗਿੰਨੀ ਸਿੱਧੂ ਹੈ ਜੀ ਐਂਡ ਮੈਂ ਮੰਡਾਲਾ ਆਰਟ, ਕੈਨਵਸ ਐਂਡ ਕਰਵਾ ਚੌਥ ਦੇ ਨਾਲ ਰਿਲੇਟਡ ਜਿਹੜੀਆਂ ਹੈਗੀਆਂ ਮੈਂ ਆਈਟਮਸ ਲੈ ਕੇ ਇੱਥੇ ਆਈ ਹਾਂ। ਇਹ ਮੇਰੇ ਸਿਸਟਰ ਇਨ ਲਾਅ ਨੇ ਤੇ ਮੇਰੇ ਪਾਰਟਨਰ ਵੀ ਨੇਗੇ ਤੇ ਮੈਂ ਬੱਚਿਆਂ ਨੂੰ ਸਿਖਾਉਂਦੀ ਵੀ ਹਾਂ ਐਂਡ ਮੇਰਾ ਸੇਲ ਦਾ ਵੀ ਹੈ।
ਇਹ ਹੈਂਡਮੇਡ ਹੈ ਜੀ ਸਾਰਾ?
ਹਾਂਜੀ, ਟੋਟਲੀ ਸਾਰਾ ਹੈਂਡਮੇਡ ਹੈ, ਮੈਂ ਖੁਦ ਬਣਾਉਣੀ ਹੈ ਜੀ ਇਹ।
ਕਿੰਨੇ ਸਮੇਂ ਤੋਂ ਤੁਸੀਂ ਇਸ ਆਰਟ ਨਾਲ ਜੁੜੇ ਹੋਏ ਹੋ? ਕਿਉਂਕਿ ਕਲਾ ਮਨੁੱਖ ਦੇ ਅੰਦਰ ਹੀ ਹੁੰਦੀ ਹੈ ਤੇ ਇਹ ਕਲਾ ਨੂੰ ਬਾਹਰ ਕੱਢਣਾ ਉਹਦੀ ਆਪਦੀ ਹਿੰਮਤ ਹੁੰਦੀ ਹੈ।
ਜੀ ਸਰ। ਹਾਂਜੀ, ਜਿਵੇਂ ਤੁਸੀਂ ਕਿਹਾ ਬਿਲਕੁਲ ਠੀਕ। ਮੈਨੂੰ ਨਾ ਇਹ ਗੋਡ ਗਿਫਟਡ ਜਿਹੜਾ ਹੈਗਾ ਮੇਰਾ, ਤਾਂ ਮੈਂ ਜਿਹੜਾ ਕੰਮ ਰੀਸੈਂਟਲੀ ਇੱਕ ਸਾਲ ਤੋਂ ਹੀ ਸ਼ੁਰੂ ਕੀਤਾ। ਮੈਂ ਪਹਿਲਾਂ 20 ਇਅਰਸ ਟੀਚਿੰਗ ਲਾਈਨ 'ਚ ਰਹੀ ਹੈਗੀ, ਪਰ ਮੇਰੇ ਬੱਚਿਆਂ ਨੇ ਮੈਨੂੰ ਐਪਰੀਸ਼ੀਏਟ ਕੀਤਾ ਕਿ ਤੁਹਾਡੇ 'ਚ ਇਹ ਕਲਾ ਹੈਗੀ ਹੈ ਤੇ ਤੁਸੀਂ ਮਤਲਬ ਮੰਮਾ ਤੁਸੀਂ ਇਹ ਕੰਮ ਕਰੋ, ਤੁਸੀਂ ਟੀਚਿੰਗ ਨਹੀਂ ਕਰਨੀ। ਮੈਂ ਕਿਹਾ ਪ੍ਰਾਈਵੇਟ ਟੀਚਰ ਸੀ, ਤਾਂ ਇਸ ਕਰਕੇ ਫਿਰ ਮੈਂ ਆਪਣਾ ਇਹ ਕੰਮ ਸ਼ੁਰੂ ਕੀਤਾ।
ਸੋ ਬਹੁਤ ਵਧੀਆ। ਇਸ ਰੁਜ਼ਗਾਰ ਦੇ ਨਾਲ ਤੁਸੀਂ ਹੋਰ ਲੜਕੀਆਂ ਨੂੰ ਵੀ ਰੁਜ਼ਗਾਰ ਦਿੱਤਾ ਕੋਈ?
ਮੈਂ ਹਲੇ ਫਿਲਹਾਲ ਜਿਵੇਂ ਮੇਰੇ ਪਾਰਟਨਰ ਨੇ, ਮੈਂ ਇਹਨਾਂ ਨੂੰ ਸਿਖਾਇਆ ਵੀ ਹੈ ਤੇ ਨਾਲ ਮੈਂ ਕੀਤਾ ਵੀ ਤੁਸੀਂ ਨਾਲ ਕੰਮ ਸ਼ੁਰੂ ਕਰੋ। ਤੇ ਮੈਂ ਹੋਰ ਵੀ ਚਾਹੁੰਦੀ ਹਾਂ, ਅਗਰ ਕੋਈ ਗਰੀਬ ਘਰਾਂ ਦੇ ਬੱਚੇ ਨੇਗੇ ਜਿਹੜੇ ਪੇ ਨਹੀਂ ਕਰ ਸਕਦੇ, ਮੈਂ ਫ੍ਰੀ ਆਫ ਕਾਸਟ ਉਹਨਾਂ ਨੂੰ ਕੰਮ ਸਿਖਾਉਂਗੀ। ਤਾਂ ਉਹ ਮੇਰੇ ਕੋਲ ਜਦੋਂ ਮਰਜ਼ੀ, ਮੇਰੀ ਰਿਹਾਇਸ਼ ਜੋ ਜੁਝਾਰ ਨਗਰ Bathinda ਦੇ ਵਿੱਚ ਹੈ, ਗਿੰਨੀਜ਼ ਬ੍ਰਸ਼ ਨਾਮ ਤੇ ਮੇਰਾ ਇੰਸਟਾਗ੍ਰਾਮ ਦਾ ਜਿਹੜਾ ਹੈਗਾ ਅਕਾਊਂਟ ਬਣਿਆ ਹੋਇਆ ਹੈ, ਉਸ ਤੇ ਮੇਰਾ ਨੰਬਰ ਵੀ ਹੈ, ਤਾਂ ਉਹ ਜਦੋਂ ਵੀ ਮੈਨੂੰ ਕੰਟੈਕਟ ਕਰ ਸਕਦੇ ਆ। ਜਿਹੜੇ ਬਿਲਕੁਲ ਪੇ ਨਹੀਂ ਕਰ ਸਕਦੇ, ਮੈਂ ਫ੍ਰੀ ਆਫ ਕਾਸਟ ਉਹਨਾਂ ਨੂੰ ਸਿਖਾਉਂਗੀ।
ਬਹੁਤ ਬਹੁਤ
Thank you sir, thank
ਸੋ ਇਸ ਤਰ੍ਹਾਂ ਦੇ ਆਰਟ ਨੂੰ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਤੁਸੀਂ ਜਿਹੜੀਆਂ ਯੂਨੀਕ ਆਈਟਮਾਂ ਤਿਆਰ ਕਰ ਸਕਦੇ ਹੋ। ਹਾਲੇ ਸਟਾਲਾਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ, ਕੁਝ ਸਟਾਲਾਂ ਤਿਆਰ ਹੋ ਚੁੱਕੀਆਂ ਨੇ ਤੇ ਤੁਸੀਂ Bhucho Mandi ਦੇ ਲਹਿਰਾ ਬੇਗਾ ਰੋਡ ਸਥਿਤ ਸ਼ਾਂਤੀ ਹਾਲ ਦੇ ਵਿੱਚ ਪਹੁੰਚ ਕੇ ਇਹ ਖਰੀਦਦਾਰੀ ਜਿਹੜੀ ਕਰ ਸਕਦੇ ਹੋ। ਸਰਦੀਆਂ ਦੇ ਮੌਸਮ ਦੇ ਮੱਦੇਨਜ਼ਰ ਜਿਹੜੀਆਂ ਸਵੈਟਰ ਕੋਟੀਆਂ ਦੀ ਗੱਲ ਕਰੀਏ ਤਾਂ ਹੱਥੀਂ ਜਿਹੜੀਆਂ ਤਿਆਰ ਕੀਤੀਆਂ ਹੋਈਆਂ ਸਵੈਟਰ ਕੋਟੀਆਂ ਨੇ, ਉਹਨਾਂ ਦੀ ਵੀ ਇੱਥੇ ਇੱਕ ਸਟਾਲ ਦੇਖਣ ਨੂੰ ਮਿਲੀ ਹੈ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਕੀ ਹੈ?
ਹਾਂਜੀ, ਰਾਣੀ ਹੈ ਜੀ।
ਜਿਹੜੇ ਇਹ ਪ੍ਰੋਡਕਟ ਤੁਸੀਂ ਤਿਆਰ ਕੀਤੇ ਆ, ਬੱਚਿਆਂ ਤੋਂ ਲੈ ਕੇ ਨੌਜਵਾਨਾਂ ਤੀਕ, ਬਜ਼ੁਰਗਾਂ ਤੀਕ ਦੇ, ਇਹ ਸਾਰੇ ਹੱਥੀਂ ਤਿਆਰ ਕੀਤੇ ਗਏ?
ਹਾਂਜੀ। ਹਾਂਜੀ, ਹੱਥੀਂ ਤਿਆਰ ਕੀਤੇ ਆ ਜੀ ਸਾਰੇ। ਬੱਚਿਆਂ ਦੇ ਬਲਾਊਜ਼ ਹੈ, ਸਕੀਵੀਆਂ ਹੈ ਜੀ ਤੇ ਕਰੋਸ਼ੀਏ ਦੇ ਸਮਾਨ ਹੈ ਜੀ, ਸਾਰੇ ਇਹ ਹੱਥੀਂ ਤਿਆਰ ਕਰਿਆ ਹੋਇਆ ਜੀ। ਹਾਂਜੀ।
ਇਸ ਰੁਜ਼ਗਾਰ ਦੇ ਵਿੱਚ, ਇਸ ਕਿੱਤੇ ਦੇ ਵਿੱਚ ਤੁਹਾਡੇ ਨਾਲ ਕਿੰਨੇ ਕੁ ਹੋਰ ਜਿਹੜੀਆਂ ਸਾਥਣਾਂ ਨੇ ਜੁੜੀਆਂ ਹੋਈਆਂ ਨੇ? ਕਦੋਂ ਤੋਂ ਇਹ ਕੰਮ ਨਾਲ ਜੁੜੇ ਹੋਏ ਹੋ?
ਹਾਂਜੀ, ਇਹ ਹੋ ਗਏ ਜੀ, ਸਾਲ ਹੋ ਗਏ ਜੀ ਸਾਨੂੰ, ਤੇ ਬਹੁਤ ਜਾਣੇ ਮੇਰੇ ਨਾਲ ਜੁੜੇ ਆ ਜੀ। ਹਾਂਜੀ, ਤੇ ਆਨਲਾਈਨ ਵੀ ਮੇਥੋਂ ਸਾਰਾ ਸਮਾਨ ਮੰਗਾਉਂਦੇ ਆ ਜੀ।
ਤੁਸੀਂ ਆਪਣੇ ਐਡਰੈਸ ਔਰ ਫੋਨ ਨੰਬਰ ਜ਼ਰੂਰ ਦੱਸ ਦਿਓ, ਜੇਕਰ ਕੋਈ ਸਾਡੇ ਦੋਸਤ ਮਿੱਤਰ ਲਾਈਵ ਦੇਖ ਰਹੇ ਆ ਤਾਂ ਆਨਲਾਈਨ ਵੀ ਮੰਗਾ ਸਕਦੇ ਆ ਉਹ।
ਹਾਂਜੀ, ਗਿੱਦੜਬਾਹਾ ਜੀ। ਹਾਂਜੀ, ਫੋਨ ਨੰਬਰ 87278 66584 ਹੈ ਜੀ।
ਜੀ।
ਅਸੀਂ ਗਿੱਦੜਬਾਹਾ ਦੇ ਰਹਿਣ ਵਾਲੇ ਹਾਂ।
ਸੋ ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਜਿਹੜਾ ਇਹ ਸਮਾਨ ਹੈ ਉਹ ਖਰੀਦ ਸਕਦੇ ਹੋ ਤੁਸੀਂ। ਆਪਾਂ ਹੋਰ ਵੀ ਸਟਾਲਾਂ ਤੇ ਜਾਵਾਂਗੇ, ਉੱਥੇ ਵੀ ਗੱਲਬਾਤ ਕਰਾਂਗੇ। ਇਸ ਸਾਈਡ ਤੇ ਆਪਾਂ ਲੇਡੀਜ਼ ਸੂਟ ਹੈ ਜਿਹੜੇ ਵਧੀਆ ਵਧੀਆ ਕੁਆਲਿਟੀ ਦੇ ਜਿਹੜੇ ਤੁਹਾਨੂੰ ਇੱਥੇ ਮਿਲਣ ਜਾ ਰਹੇ ਨੇ। ਇੱਕੋ ਛੱਤ ਹੇਠ ਜਿਹੜੀਆਂ ਸਟਾਲਾਂ ਜਿਹੜੀਆਂ ਇਹ ਤੁਹਾਨੂੰ ਮਿਲਣ ਜਾ ਰਹੀਆਂ ਨੇ। ਸਤਿ ਸ਼੍ਰੀ ਅਕਾਲ ਜੀ। ਮੈਡਮ, ਕੀ ਨਾਮ ਹੈ ਤੁਹਾਡਾ ਤੇ ਇਸ ਸਟਾਲ ਬਾਰੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਬਲਵਿੰਦਰ ਕੌਰ ਹੈ ਜੀ। ਅਸੀਂ ਰਾਜਪੁਰਾ ਤੋਂ ਆਏ ਹਾਂ ਤੇ ਸਾਡੇ ਬੁਟੀਕ ਦਾ ਨਾਮ ਹੈ ਪਰਮਸ਼ੀ ਕਲੈਕਸ਼ਨ। ਠੀਕ ਹੈ ਜੀ। ਤੇ ਸਾਡੇ ਕੋਲ ਸਾਰਾ ਕੁਝ ਮਿਲ ਜੂਗਾ ਤੁਹਾਨੂੰ, ਰੈਪਲੀਕਾ ਜਵੈਲਰੀ ਮਿਲ ਜੂਗੀ, ਫੁਲਕਾਰੀਜ਼ ਮਿਲ ਜਾਣਗੀਆਂ, ਅਨਸਟਿਚ ਸੂਟਸ ਮਿਲ ਜਾਣਗੇ, ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜੂਗੀ। ਸੂਟ ਸਾਡੇ ਕੋਲ 500 ਤੋਂ ਸਟਾਰਟ ਹੈ ਤੇ ਹਰ ਤਰ੍ਹਾਂ ਦੇ ਪਾਰਟੀ ਵੇਅਰਸ, ਰੈਗੂਲਰ, ਹਰ ਤਰ੍ਹਾਂ ਦੀ ਵੈਰਾਈਟੀਜ਼ ਮਿਲ ਜੇਗੀ।
ਕਿੰਨੇ ਚਿਰ ਤੋਂ ਮੈਮ ਇਹ ਕੰਮ ਕਰ ਰਹੇ ਹੋ ਤੁਸੀਂ?
ਸਾਨੂੰ 3 ਤੋਂ 4 ਸਾਲ ਹੋ ਚੁੱਕੇ ਆ ਜੀ ਕੰਮ ਕਰਦਿਆਂ ਨੂੰ।
ਕਿੰਨਾ ਕੁ ਰਿਸਪਾਂਸ ਤੁਹਾਨੂੰ ਮਿਲ ਰਿਹਾ ਹੈਗਾ?
ਸਾਨੂੰ ਵਧੀਆ ਰਿਸਪੌਂਸ ਮਿਲਦਾ, ਸਾਡਾ ਆਨਲਾਈਨ ਕੰਮ ਹੈ ਜੀ। ਹਾਂਜੀ, ਸਾਡੇ ਲਾਈਵ ਹੁੰਦੇ ਆ ਫੇਸਬੁੱਕ ਤੇ। ਫੇਸਬੁੱਕ ਤੇ ਵੀ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਪਰਮਸੀ ਕਲੈਕਸ਼ਨ ਦੇ ਨਾਮ ਤੋਂ। ਤੇ ਸਾਡੇ ਕੰਟੈਕਟ ਨੰਬਰ ਰਹਿੰਦੇ ਆ 6280333549। ਤੁਸੀਂ ਇਸ ਦਿਨ ਸਾਨੂੰ ਕੰਟੈਕਟ ਕਰ ਸਕਦੇ ਹੋ।
ਸੋ ਅੱਜ Bhucho Mandi 'ਚ ਪਹੁੰਚੇ ਹੋ।
ਹਾਂਜੀ।
ਹਾਲੇ ਸ਼ੁਰੂਆਤ ਹੈ।
ਹਾਂਜੀ।
ਕਸਟਮਰ ਆਉਣੇ ਹਜੇ ਸ਼ੁਰੂ ਹੋਣੇ ਹੈ।
ਹਾਂਜੀ।
ਤੇ ਚਲੋ ਪ੍ਰਮਾਤਮਾ ਕਰੇ ਅੱਜ ਦਾ ਦਿਨ ਜਿਹੜਾ ਵਧੀਆ ਲੰਘੇ ਔਰ ਖਰੀਦਦਾਰੀ ਲੋਕ ਖੂਬ ਕਰਨ ਇੱਥੇ ਆ ਕੇ ਔਰ ਆਪਣੇ ਪਸੰਦੀਦੇ ਜਿਹੜੇ ਸੂਟ ਆ ਉਹ ਇੱਥੋਂ ਆ ਕੇ ਖਰੀਦਣ।
ਹਾਂਜੀ। Thank you ਜੀ। ਠੀਕ ਹੈ।
ਤਾਂ ਬਹੁਤ ਵਧੀਆ ਲੱਗਿਆ, ਤੁਸੀਂ ਇੱਕ ਯੂਨੀਕ ਆਈਟਮਾਂ ਲੈ ਕੇ ਇੱਥੇ ਪਹੁੰਚੇ ਹੋ ਔਰ ਲੰਮੇ ਸਮੇਂ ਤੋਂ ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਹੋਰ ਵੀ ਟੀਮ ਵਰਕ ਕਰਦੇ ਹੋ, ਟੀਮ ਮੈਂਬਰ ਹੈਗੇ ਤੁਹਾਡੇ?
ਹਾਂਜੀ, ਬਿਲਕੁਲ। ਤੁਸੀਂ ਔਨ ਆਰਡਰ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਆਪਣੇ ਕੋਈ ਵੀ ਡਿਜ਼ਾਈਨ ਵਗੈਰਾ ਦੇ ਕੇ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਵਰਲਡ ਵਾਈਡ ਸਾਡੀ ਸ਼ਿਪਿੰਗ ਰਹਿੰਦੀ ਹੈ, ਅਸੀਂ ਫੋਰਨ ਵੀ ਭੇਜ ਦਿੰਦੇ ਹਾਂ। ਸ਼ਿਪਿੰਗ ਤੁਸੀਂ ਕਰਵਾ ਸਕਦੇ ਹੋ।
ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਠੀਕ ਹੈ।
ਸੋ Bhucho Mandi ਲਹਿਰਾ ਬੇਗਾ ਰੋਡ ਉੱਪਰ ਸਥਿਤ ਇਹ ਐਗਜ਼ੀਬਿਸ਼ਨ ਜਿਹੜੀ ਲੱਗੀ ਹੈ, ਇਹ ਮੇਲਾ ਜਿਹੜਾ ਲੱਗਿਆ ਹੋਇਆ ਹੈ, ਇਹ ਮੇਲੇ ਦੇ ਵਿੱਚ ਤੁਸੀਂ ਪਹੁੰਚ ਕੇ ਖਰੀਦਦਾਰੀ ਕਰ ਸਕਦੇ ਹੋ। ਸੋ ਇੱਕ ਯੂਨੀਕ ਆਈਟਮਾਂ ਜਿਹੜੀਆਂ ਤੁਹਾਨੂੰ ਇੱਥੇ ਦਿਖਾਉਣ ਜਾ ਰਹੇ ਹਾਂ, ਜਿਹੜੀ ਮਾਂ ਬੋਲੀ ਪੰਜਾਬੀ ਨੂੰ ਸਮਰਪਿਤ ਨੇ। ਇਹ ਬਹੁਤ ਘੱਟ ਥਾਵਾਂ ਤੇ ਤੁਹਾਨੂੰ ਮਿਲੇਗਾ। ਜੋ ਕਲੌਕ ਹੈ ਉਹ ਕਲੌਕ ਬਹੁਤ ਕੁਝ ਦਰਸਾਉਂਦਾ ਹੈ, ਇਕੱਲਾ ਸਮਾਂ ਨਹੀਂ ਦਰਸਾਉਂਦਾ, ਇਹ ਬਹੁਤ ਕੁਝ ਦਰਸਾ ਰਿਹਾ ਹੈ। ਇਸ ਵਕਤ ਇਸ ਸਟਾਲ ਦੇ ਜਿਹੜੇ ਓਨਰ ਨੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਾਂਗੇ ਕਿ ਇਹ ਕਿਵੇਂ ਉਹਨਾਂ ਦੇ ਦਿਮਾਗ ਦੇ ਵਿੱਚ ਆਇਆ ਤੇ ਕਿਵੇਂ ਉਹਨਾਂ ਨੇ ਇਹ ਆਈਟਮਾਂ ਨੂੰ ਤਿਆਰ ਕੀਤਾ ਔਰ ਇਹ ਮੇਲੇ ਦੇ ਵਿੱਚ ਲੈ ਕੇ ਪਹੁੰਚੇ ਨੇ, ਇਸ ਮੇਲੇ ਦੀ ਰੌਣਕ ਬਣੇ ਨੇ। ਬਹੁਤ ਸਾਰੀਆਂ ਆਈਟਮਾਂ ਜਿਹੜੀਆਂ ਤੁਸੀਂ ਇੱਥੇ ਵੇਖੋਗੇ, ਯੂਨੀਕ ਆਈਟਮਾਂ ਨੇ, ਸਾਡੇ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਨੇ। ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਹੈ, ਕਿੱਥੋਂ ਆਏ ਹੋ ਤੇ
ਕੋਟਕਪੂਰਾ ਤੋਂ ਆਏ ਆ ਜੀ। ਈਕੋ ਫਰੈਂਡਲੀ ਪੰਜਾਬੀ ਮਾਂ ਬੋਲੀ ਸਾਡੇ ਬੈਨਰ ਦਾ ਨਾਮ ਹੈ, ਜੋ ਸਾਡੀ
ਜੀ ਬਈ, ਕਦੋਂ ਤੋਂ ਇਸ ਪ੍ਰੋਡਕਟ ਨੂੰ ਲੈ ਕੇ ਮਾਰਕੀਟ 'ਚ ਪਹੁੰਚੇ?
ਬਹੁਤ ਚਿਰ ਹੋ ਗਿਆ ਜੀ। ਸਾਡੇ ਵੀਰ ਜੀ ਨੇ ਮੇਨ ਗੁਰਵਿੰਦਰ ਬਾਈ ਜੀ, ਗੁਰਵਿੰਦਰ ਸਿੰਘ ਬਰਾੜ ਕੋਟਕਪੂਰੇ ਤੋਂ ਨੇ, ਉਹਨਾਂ ਨੇ ਸ਼ੁਰੂ ਕੀਤਾ ਸੀ ਇਹ।
ਜੀ ਜੀ।
ਅਸੀਂ ਹੁਣ ਇਹਦੇ ਵਿੱਚ ਪਰਫਾਰਮ ਕਰਨਾ ਸ਼ੁਰੂ ਕੀਤਾ। ਸਾਡੇ ਕੋਲੇ ਸਾਰੇ ਤਰ੍ਹਾਂ ਦੇ ਪੰਜਾਬੀ ਮਾਂ ਬੋਲੀ ਦੇ ਆ ਗਿਆ ਜੀ ਸਾਡਾ ਸੀਕੁਅਲ ਸਾਰਾ। ਇੱਧਰ ਸਾਡੇ ਕੋਲੇ ਈਕੋ ਫਰੈਂਡਲੀ ਹੈ ਜੀ ਸਾਰਾ ਸਮਾਨ। ਇਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਚੀਜ਼ਾਂ ਮਿਲਣਗੀਆਂ ਸਾਰੀਆਂ। ਇਹ ਸਾਡੇ ਪੈਨ ਨੇ ਜੀ, ਪੇਪਰ ਪੈਨ ਕਹਿ ਦਿੰਦੇ ਹਾਂ ਅਸੀਂ ਇਹਨੂੰ। ਇਹ ਈਕੋ ਫਰੈਂਡਲੀ ਹੈ ਜੀ ਸਾਡਾ। ਇਹਦੇ ਵਿੱਚ ਹਰ ਇੱਕ ਤਰ੍ਹਾਂ ਦੇ ਬੀਜ ਪਾਏ ਹੋਏ ਆ ਅਸੀਂ, ਅਲੱਗ-ਅਲੱਗ ਤਰ੍ਹਾਂ ਦੇ। ਇਹਨੂੰ ਬੱਚਾ ਯੂਜ਼ ਕਰੇ, ਯੂਜ਼ ਕਰਨ ਤੋਂ ਬਾਅਦ ਇਹ ਜਦੋਂ ਖਤਮ ਹੋ ਜਾਊਗਾ, ਇਹਨੂੰ ਮਿੱਟੀ 'ਚ ਲਗਾ ਦਿਓ, ਬੀਜ ਚੱਲ ਪਊਗਾ, ਪੇਪਰ ਗਲ ਜੂਗਾ, ਨਾਲੇ ਬੱਚਾ ਕੁਦਰਤ ਨਾਲ ਜੁੜੂਗਾ, ਨਾਲੇ ਪੜੂਗਾ। ਇਹ ਡਬਲ ਕੰਮ ਕਰਦਾ ਜੀ ਸਾਡਾ। ਸੇਮ ਹੀ ਸਾਡੇ ਕੋਲ ਜੀ ਇਹਦੇ 'ਚ ਪੈਨਸਲ ਹੈ, ਸੇਮ ਹੀ ਪੈਨਸਲ ਦਾ ਕੰਮ ਹੈ। ਯੂਜ਼ ਕਰਨ ਤੋਂ ਬਾਅਦ ਇੰਨੀ ਮਿੱਟੀ 'ਚ ਲਾਓ, ਜਿਹੜੇ ਵੀ ਬੀਜ ਵਿੱਚ ਹੋਣਗੇ ਅਲੱਗ-ਅਲੱਗ ਆ ਦੇਖੋ ਲਿਖੇ ਹੋਏ ਆ ਉੱਪਰ ਸਪੈਸ਼ਲੀ, ਠੀਕ ਹੈ ਜੀ, ਤੇ ਉੱਦਾਂ ਹੀ ਚੱਲਣਗੇ। ਅੱਗੇ ਸਾਡੇ ਆ ਗਿਆ ਜੀ ਬਾਂਬੂ ਦਾ। ਇਹਦੇ ਅੱਗੇ ਲੋਕ ਪਲਾਸਟਿਕ ਜਾਂ ਕੀ ਪੁੱਛਦੇ ਆ ਹਮੇਸ਼ਾ, ਇਹ ਸਾਡੀ ਨਾਈਲੋਨ ਯੂਜ਼ ਕੀਤੀ ਵੀ ਹੈ। ਇਹ ਬਾਂਸ ਦੀ ਲੱਕੜ ਹੈ। ਜਿਹੜਾ ਤੁਸੀਂ ਪਲਾਸਟਿਕ ਦਾ ਬਰੱਸ਼ ਯੂਜ਼ ਕਰਦੇ ਹੋ, ਉਹ ਇੰਨਾ ਯੂਜ਼ ਹੁੰਦਾ ਬੇਸਿਕਲੀ ਸਾਡੇ ਮਾਊਥ ਦੇ ਅੰਦਰ ਜਾਂਦਾ, ਉਹ ਸਾਡੇ ਲਈ ਹਾਰਮਫੁਲ ਹੈ ਕਿਉਂਕਿ ਉਹ ਮਾਈਕਰੋ ਪਲਾਸਟਿਕ ਸੜਦੇ ਆ। ਕੋਈ ਵੀ ਤੁਸੀਂ ਪਲਾਸਟਿਕ ਦੀ ਯੂਜ਼ ਕਰੋਗੇ ਤਾਂ ਸਾਡਾ ਮੇਨ ਮਕਸਦ ਹੀ ਇਹ ਹੈ ਕਿ ਅਸੀਂ ਪਲਾਸਟਿਕ ਰਹਿਤ ਬਣਾਈਏ ਸਾਰੀਆਂ ਚੀਜ਼ਾਂ ਤੇ ਪੰਜਾਬੀ ਦੇਸੀ ਚੀਜ਼ਾਂ ਨੂੰ ਅੱਗੇ ਲੈ ਕੇ ਆਈਏ। ਜਿਵੇਂ ਆ ਸਾਡੇ ਪਿੰਡਾਂ 'ਚ ਖਾਸ ਤੌਰ ਤੇ ਵੇਖੀ ਜਾਂਦੀ ਹੈ ਤੋਰੀ, ਇਹਨੂੰ ਤੋਰੀ ਝਾਵਾਂ ਕਹਿ ਦਿੰਦੇ ਆ ਪੰਜਾਬੀ 'ਚ, ਅਸੀਂ ਸਕਰੱਬ ਕਹਿ ਦਿੰਦੇ ਆ ਇੰਗਲਿਸ਼ 'ਚ, ਹਨਾ। ਸੋ ਐਦਾਂ ਹੀ ਹੈ। ਇਹ ਨਿੰਮ ਦੇ ਲੱਕੜ ਦੇ ਸਾਡੇ ਕੰਘੇ ਹੈ, ਇਹ ਐਕਸਰਸਾਈਜ਼ ਲਈ ਮੇਨ ਹੈ,
ਚਲੋ ਫੇਸਬੁੱਕ ਤੇ ਆ ਸਰਚ ਕਰੀ ਆਡੀਓ ਤੇ।
ਠੀਕ ਹੈ ਜੀ। ਇਹ ਐਕਸਰਸਾਈਜ਼ ਲਈ ਕਰੀ ਜਾਂਦੇ ਆ। ਇਹਨੂੰ ਤੁਸੀਂ ਯੂਜ਼ ਕਰਨ ਵਾਸਤੇ ਪਹਿਲਾਂ ਸਰੋਂ ਦੇ ਤੇਲ 'ਚ ਡਿਪ ਕਰਨਾ, ਫਿਰ ਇਸ ਤੋਂ ਬਾਅਦ ਇਹਦਾ ਯੂਜ਼ ਕਰਨਾ। ਤੁਹਾਡੇ ਡਿਪਰੈਸ਼ਨ ਜੋ ਵੀ ਹੈ, ਐਂਜ਼ਾਈਟੀ ਇਹਦੇ ਨਾਲ ਦੂਰ ਹੁੰਦੀ ਹੈ ਜੀ, ਕਿਉਂਕਿ ਇਹਦੇ ਨਾਲ ਤੁਸੀਂ ਐਕਸਰਸਾਈਜ਼ ਕਰਨੀ ਹੈ, ਇਕੱਲੇ ਕੇਸ ਵਾਹੁਣੇ ਨਹੀਂ ਗੇ, ਇਹਦੇ ਨਾਲ ਐਕਸਰਸਾਈਜ਼ ਕਰਨੀ ਹੈ। ਸਿਰ ਦੇ ਵਿੱਚ ਖਾਰਿਸ਼ ਹੁੰਦੀ ਜਿਸ ਤਰ੍ਹਾਂ, ਉਸੇ ਤਰ੍ਹਾਂ ਕਰਨਾ ਇਹਨੂੰ ਯੂਜ਼। ਉਹਦੇ ਨਾਲ ਇਹ ਤੁਹਾਡਾ ਸਟ੍ਰੈਸ ਲੈਵਲ ਡਾਊਨ ਲੈ ਕੇ ਜਾਊਗਾ, ਕਿਉਂਕਿ ਇਹ ਨਿੰਮ ਦੀ ਲੱਕੜ ਹੈ ਜੀ। ਤੇ ਨਿੰਮ ਦੀ ਲੱਕੜ ਅਸੀਂ ਕੂੰਡਾ ਘੋਟਾ ਕਹਿ ਦਿੰਦੇ ਆ, ਹਨਾ, ਚਟਨੀ ਬਣਾਉਣ ਨੂੰ ਯੂਜ਼ ਕਰਦੇ ਆ, ਤਾਂ ਸਾਡੇ ਅੰਦਰ ਪਤਾ ਨਹੀਂ ਕਿੰਨੇ ਚੰਗੇ ਤੱਤ ਜਾਂਦੇ ਆ, ਤੇ ਸਾਡੇ ਕੇਸਾਂ ਨਾਲ ਟੱਚ ਹੋਊ, ਸਿਰ ਨਾਲ ਟੱਚ ਹੋਊ, ਸਾਨੂੰ ਫਾਇਦਾ ਹੀ ਕਰੂਗਾ, ਨੁਕਸਾਨ ਨਹੀਂ ਕਰਦਾ ਗਾ।
ਇਸ ਤਰ੍ਹਾਂ ਦੀਆਂ ਜਿਹੜੀਆਂ ਆਈਟਮਾਂ ਨੇ ਉਹ ਇਸ ਸਟਾਲ ਤੋਂ ਤੁਹਾਨੂੰ ਮਿਲਣ ਜਾ ਰਹੀਆਂ ਨੇ। Bhucho Mandi ਲਹਿਰਾ ਬੇਗਾ ਰੋਡ ਉੱਪਰ ਸਥਿਤ ਸ਼ਾਂਤੀ ਹਾਲ ਦੇ ਵਿੱਚ ਇਹ ਐਗਜ਼ੀਬਿਸ਼ਨ ਹੈ ਜਿਹੜੀ ਅੱਜ ਦਾ ਦਿਨ ਚੱਲੇਗੀ। ਇਸ ਐਗਜ਼ੀਬਿਸ਼ਨ ਦੇ ਵਿੱਚ ਜਿੱਥੇ ਲੇਡੀਜ਼ ਸੂਟ ਹੈ, ਉੱਥੇ ਵੱਖ-ਵੱਖ ਤਰ੍ਹਾਂ ਦੀਆਂ ਹੋਰ ਆਈਟਮਾਂ ਤੁਹਾਨੂੰ ਖਰੀਦਣ ਨੂੰ ਮਿਲਣਗੀਆਂ। ਹਾਲੇ ਗੱਲ ਕਰੀਏ ਤਾਂ ਸਟਾਲਾਂ ਜਿਹੜੀਆਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ। 10 ਵਜੇ ਦਾ ਸਮਾਂ ਹੈ ਦਿੱਤਾ ਗਿਆ ਔਰ ਕਾਫੀ ਜਿਹੜੇ ਦੁਕਾਨਦਾਰ ਇੱਥੇ ਪਹੁੰਚ ਰਹੇ ਨੇ। ਆਪਾਂ ਹੋਰ ਵੀ ਜਿਹੜੇ ਸਟਾਲਾਂ ਦੇ ਮਾਲਕ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। Bhucho Mandi ਵਿੱਚ ਇਹ ਜਿਹੜੀ ਸਟਾਲ ਹੈ ਜਿਹੜੀ ਪਹਿਲੀ ਵਾਰ ਇੱਥੇ ਲਗਾਈ ਗਈ ਹੈ। ਸੋ ਪੰਜਾਬੀ ਜੁੱਤੀਆਂ ਦੀ ਗੱਲ ਕਰੀਏ ਤਾਂ ਪੰਜਾਬੀ ਜੁੱਤੀਆਂ ਇਸ ਐਗਜ਼ੀਬਿਸ਼ਨ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ। ਲੇਡੀਜ਼ ਸੂਟਾਂ ਦੀ ਗੱਲ ਕਰੀਏ, ਲੇਡੀਜ਼ ਸੂਟ ਜਿਹੜੇ ਵੱਖ-ਵੱਖ ਵੈਰਾਈਟੀਆਂ ਜਿਹੜੀਆਂ ਵਿਆਹ ਸ਼ਾਦੀ ਔਰ ਫੈਸਟੀਵਲ ਸੀਜ਼ਨਾਂ ਦੇ ਲਈ ਤੁਹਾਨੂੰ ਇਸ ਐਗਜ਼ੀਬਿਸ਼ਨ ਦੇ ਵਿੱਚ ਮਿਲ ਜੂ। ਸੁਖਮਨੀ ਬੁਟੀਕ ਚਨਾਰਥਲ ਤੋਂ ਇਸ ਸਟਾਲ ਦੇ ਓਨਰਸ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬੋਲੋ ਬੋਲੋ ਯੈਸ ਤੁਸੀਂ।
ਸਤਿ ਸ਼੍ਰੀ ਅਕਾਲ ਜੀ।
ਗੱਲਬਾਤ ਕਰਦੇ ਜੀ ਆਪਾਂ ਇੱਥੋਂ ਦੇ ਸੁਖਮਨੀ ਬੁਟੀਕ ਦੇ ਓਨਰ ਮੈਂ, ਕੀ ਨਾਮ?
ਸੁਖਮਨੀ ਜੀ।
ਸੁਖਮਨੀ, ਅੱਜ Bhucho Mandi ਦੇ ਵਿੱਚ ਐਗਜ਼ੀਬਿਸ਼ਨ ਲੈ ਕੇ ਆਏ ਹੋ ਤੁਸੀਂ, ਕੀ ਕੀ ਆਈਟਮਾਂ ਤੁਹਾਡੇ ਇੱਥੇ ਮਿਲਣਗੀਆਂ?
ਸਾਡੇ ਕੋਲ ਜੀ ਪੰਜਾਬੀ ਜੁੱਤੀਆਂ, ਪਲੇਨ ਸੂਟ ਨੇ, ਹੈਂਡ ਵਰਕ ਹੈ, ਮਸ਼ੀਨ ਵਰਕ ਹੈ, ਪੇਂਟਿੰਗ ਦੇ ਸੂਟ ਨੇ, ਉਹ ਸੂਟ ਨੇ ਆਪਣੇ ਕੋਲ ਪ੍ਰਿੰਟਡ ਸੂਟ ਵੀ ਨੇ, ਟਾਈ ਡਾਈ ਦੇ ਸੂਟ ਨੇ, ਮਤਲਬ ਆਪਣੇ ਕੋਲ ਸਾਰਾ ਸਟੱਫ ਮਿਲ ਜੂਗਾ ਤੁਹਾਨੂੰ।
ਤੇ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਕੋਈ ਜ਼ਿਆਦਾ?
ਪ੍ਰਾਈਸ ਨਹੀਂ, ਬਹੁਤ ਅਫੋਰਡੇਬਲ ਪ੍ਰਾਈਸ ਆ। ਲਾਈਕ ਜਿੱਦਾਂ ਆਪਣੇ ਸੂਟ ਹੈਗੇ ਆ, ਜਿੰਨਾ ਹੈਵੀ ਹੈਂਡ ਵਰਕ ਆ, ਉਸ ਦੇ ਹਿਸਾਬ ਨਾਲ ਬਹੁਤ ਰੀਜ਼ਨੇਬਲ ਪ੍ਰਾਈਸ ਆ, ਲਾਈਕ ਹਰ ਇੱਕ ਜਾਣਾ ਅਫੋਰਡ ਕਰ ਸਕਦਾ ਗਾ।
ਪੰਜਾਬੀ ਜੁੱਤੀ ਦੀ ਗੱਲ ਕਰੀਏ, ਕਿਉਂ ਪੰਜਾਬੀ ਮੁਟਿਆਰਾਂ ਦਾ ਜਿਹੜਾ ਇਹ ਪਸੰਦੀਦਾ ਜਿਹੜਾ ਇਹ ਹੈਗਾ ਪਹਿਨਣ ਲਈ ਪੰਜਾਬੀ ਜੁੱਤੀ, ਤੇ ਕਿਸ ਕਿਸ ਵੈਰਾਈਟੀ ਦੇ ਵਿੱਚ ਜੁੱਤੀ ਲੈ ਕੇ ਆਏ ਹੋ?
ਆਪਣੇ ਕੋਲ ਜੀ ਹਰ ਇੱਕ ਵੈਰਾਈਟੀ ਦੇ ਵਿੱਚ ਜੁੱਤੀ ਆਪਣੇ ਕੋਲ, ਲਾਈਕ ਮਿਰਰ ਜੁੱਤੀ ਆ, ਕੱਢੀਆਂ ਵੀਆਂ ਜੁੱਤੀਆਂ ਨੇ। ਆ ਦੇਖੋ, ਆ ਮਿਰਰ ਬਹੁਤ ਸੋਹਣੀ ਜੁੱਤੀ ਨੇ, ਬਹੁਤ ਹੈਵੀ ਹੈਵੀ ਆਪਣੇ ਕੋਲ ਜਿਹੜੀਆਂ ਹੈਗੀਆਂ ਸਟੱਫ ਦੀਆਂ ਜੁੱਤੀਆਂ ਵੀ ਨੇ। ਤੇ ਆਹ ਦੇਖੋ, ਆਪਣੇ ਕੋਲ ਮੋਤੀ ਵਾਲੀਆਂ ਜੁੱਤੀਆਂ ਨੇ, ਹਰ ਇੱਕ ਟਾਈਪ ਦੀਆਂ ਤੁਹਾਨੂੰ ਆਪਣੇ ਕੋਲ ਜੁੱਤੀਆਂ ਮਿਲ ਜਾਣਗੀਆਂ।
ਸੁਖਮਨੀ, ਗੱਲ ਕਰੀਏ ਸੂਟਾਂ ਦੇ ਨਾਲ ਮੈਚ ਕਰਦੀ ਵੀ ਇਦਾਂ ਦੀ ਤੁਸੀਂ ਤਿਆਰ ਕਰੀ ਹੈ?
ਇਹ ਵੈਸੇ ਤਾਂ ਜੁੱਤੀਆਂ ਅਲੱਗ ਹੀ ਲੈ ਕੇ ਆਉਂਦੀਆਂ ਸੀ, ਜੇ ਤੁਸੀਂ ਸੂਟਾਂ ਦੇ ਨਾਲ ਲੈਣੀ, ਆਪਾਂ ਤੁਹਾਨੂੰ ਸੂਟਾਂ ਦੇ ਨਾਲ ਮੈਚ ਕਰਕੇ ਵੀ ਦੇ ਦਾਂਗੇ।
ਸੋ ਇੱਕ ਵਾਰ ਆਪਣਾ ਐਡਰੈਸ ਔਰ ਫੋਨ ਨੰਬਰ ਦੱਸ ਦਿਓ। ਆਨਲਾਈਨ ਤੁਸੀਂ ਜੇ ਦੇ ਸਕਦੇ ਹੋ, ਜੇ ਕੋਈ ਕਸਟਮਰ ਆਨਲਾਈਨ ਮੰਗਵਾਉਂਦਾ।
ਹਾਂਜੀ, ਇਹ ਆਪਣਾ ਜਿਹੜਾ ਹੈਗਾ ਗਾ ਕਾਰਡ ਆ, ਤੁਸੀਂ ਦੇਖ ਸਕਦੇ ਹੋ। ਆਪਣੀ ਇਹਦੇ ਤੇ ਇੰਸਟਾ ਦੀ ਆਈਡੀ ਵੀ ਮੈਂਸ਼ਨ ਕੀਤੀ ਵੀ ਹੈ, ਨੰਬਰ ਮੈਂਸ਼ਨ ਕੀਤਾ ਹੋਇਆ ਤੇ ਆਪਣਾ ਪਿੰਡ ਜਿਹੜਾ ਚਨਾਰਥਲ ਆ, ਉੱਥੇ ਆਪਣੀ ਬੁਟੀਕ ਹੈ। ਤੇ ਜੇਕਰ ਆਪਾਂ ਨੇ ਲਾਈਕ ਕਿਤੇ ਵੀ ਲਾਈਕ ਆਨਲਾਈਨ ਆਰਡਰ ਕਰਨਾ ਹੈਗਾ ਤਾਂ ਆਪਾਂ ਉਹ ਵੀ ਜਿਹੜਾ ਹੈਗਾ ਡਿਲੀਵਰ ਕਰਦੇ ਹਾਂ।
ਲਓ ਵੀ ਦੋਸਤੋ, ਤੁਸੀਂ ਇਸ ਐਡਰੈਸ ਤੇ ਸੰਪਰਕ ਕਰਕੇ, ਫੋਨ ਨੰਬਰ ਤੇ ਸੰਪਰਕ ਕਰਕੇ ਆਪਣੀ ਪਸੰਦੀਦਾ ਜਿਹੜੇ ਸੂਟ ਹੈ ਜਾਂ ਜੁੱਤੀਆਂ ਹੈ, ਹੋਰ ਆਈਟਮਾਂ ਜਿਹੜੀਆਂ ਉਹ ਤੁਸੀਂ ਮੰਗਵਾ ਸਕਦੇ ਹੋ। Bhucho Mandi ਲਹਿਰਾ ਬੇਗਾ ਰੋਡ ਦੇ ਉੱਪਰ ਸਥਿਤ ਇਹ ਐਗਜ਼ੀਬਿਸ਼ਨ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਸੋ ਪਰਪਲ ਕੈਫੇ ਵੱਲੋਂ ਇੱਥੇ ਸਟਾਲ ਲਗਾਈ ਗਈ ਹੈ ਜੋ ਦੇਸੀ ਘੀ ਦੀ ਚੂਰੀ ਤੁਹਾਨੂੰ ਇੱਥੇ ਮਿਲੇਗੀ, ਡਰਾਈ ਫਰੂਟ ਵਾਲੀ ਚੂਰੀ ਮਿਲੇਗੀ। ਪੰਜਾਬੀ ਪਹਿਰਾਵੇ ਦੇ ਵਿੱਚ ਜੇ ਗੱਲ ਕਰੀਏ ਤਾਂ ਘੱਗਰੇ ਔਰ ਪਰਾਂਦੇ ਤੇ ਹੱਥੀਂ ਕੱਢੇ ਹੋਏ ਰੁਮਾਲ ਜਿਹੜੇ ਇਸ ਐਗਜ਼ੀਬਿਸ਼ਨ ਦੇ ਵਿੱਚ। ਸੋ ਇੱਕ ਆਈਟਮ ਮੈਂ ਤੁਹਾਨੂੰ ਦੋਸਤੋ ਪੁੱਛਣਾ ਚਾਹਾਂਗਾ ਕਿ ਇਸ ਆਈਟਮ ਦਾ ਨਾਮ ਹੈ ਜਿਹੜਾ ਕਮੈਂਟ ਬਾਕਸ ਦੇ ਵਿੱਚ ਲਿਖੋ। ਦੇਖਦੇ ਹਾਂ ਕਿਹੜੇ ਕਿਹੜੇ ਦੋਸਤਾਂ ਨੂੰ ਇਸ ਆਈਟਮ ਦਾ ਨਾਮ ਪਤਾ ਹੈ, ਕਿਉਂਕਿ ਪੁਰਾਣੇ ਵਿਰਾਸਤ ਦੀ ਗੱਲ ਕਰੀਏ ਤਾਂ ਉਸ ਨਾਲ ਜੁੜੀ ਹੋਈ ਇਹ ਚੀਜ਼ ਹੈ। ਵੈਸੇ ਇਹਦੀ ਹਾਰ ਸ਼ਿੰਗਾਰ ਬਹੁਤ ਕੀਤਾ ਗਿਆ ਹੈ। ਹੱਥੀਂ ਜਿਹੜੇ ਪ੍ਰੋਡਕਟ ਤਿਆਰ ਕੀਤੇ ਜਾਂਦੇ ਨੇ ਉਹਦੇ ਵਿੱਚ ਇਹ ਰੁਮਾਲ ਨੇ ਜਿਹੜੇ ਵੱਖ-ਵੱਖ ਨਾਮਾਂ ਦੇ ਅੱਖਰਾਂ ਨਾਲ ਤਿਆਰ ਕੀਤੇ ਗਏ ਨੇ। Bhucho Mandi ਲਹਿਰਾ ਬੇਗਾ ਰੋਡ ਉੱਪਰ ਸਥਿਤ ਇਹ ਜਿਹੜੀ ਐਗਜ਼ੀਬਿਸ਼ਨ ਹੈ ਉਹ ਸ਼ੁਰੂ ਹੋ ਚੁੱਕੀ ਹੈ। ਤੁਸੀਂ ਇਸ ਐਗਜ਼ੀਬਿਸ਼ਨ ਦੇ ਵਿੱਚ ਪਹੁੰਚ ਕੇ ਖਰੀਦਦਾਰੀ ਕਰ ਸਕਦੇ ਹੋ। ਸੋ ਇਸ ਸਟਾਲ ਦੇ ਜਿਹੜੇ ਓਨਰਸ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਹਾਂਜੀ, ਕੀ ਨਾਮ ਕੀ ਹੈ?
ਰਮਨਜੋਤ ਕੌਰ ਹੈ ਜੀ ਮੇਰਾ ਨਾਮ।
ਰਮਨ ਜੀ, ਕੀ ਕੀ ਪ੍ਰੋਡਕਟ ਲੈ ਕੇ ਇਸ ਮੇਲੇ ਦੇ ਵਿੱਚ ਪਹੁੰਚੇ ਹੋ?
ਆਪਾਂ ਸਰ ਸਾਰਾ ਹੈਂਡਮੇਡ ਮਟੀਰੀਅਲ ਲੈ ਕੇ ਪਹੁੰਚੇ ਹਾਂ। ਜਿੱਦਾਂ ਸਿਨਰੀਆਂ ਹੋ ਗਈਆਂ, ਇਹ ਆਪਾਂ ਹੈਂਡਮੇਡ ਤਿਆਰ ਕੀਤੀਆਂ ਹੋਈਆਂ ਨੇ। ਇਹ ਦੇਖੋ ਤੁਸੀਂ, ਹੈਂਡ ਵਰਕ ਦੇ ਨਾਲ ਸਾਰੀਆਂ ਤਿਆਰ ਕੀਤੀਆਂ ਹੋਈਆਂ। ਜਿਵੇਂ ਆ ਦੇਸੀ ਮਹੀਨੇ ਹੋ ਗਏ, ਆਪਾਂ ਦੇਸੀ ਮਹੀਨੇ ਵੀ ਹੱਥ ਦੇ ਨਾਲ ਕਢਾਈ ਕਰਕੇ ਲਿਖੇ ਹੋਏ ਨੇ। ਇਸ ਤੋਂ ਇਲਾਵਾ ਜਿਵੇਂ ਆਹ ਹੈਂਕੀ ਹੋ ਗਏ, ਰੁਮਾਲਾਂ ਦੇ ਉੱਪਰ ਆਪਾਂ ਵੱਖ-ਵੱਖ ਜਿਹੜੇ ਲੈਟਰ ਹੁੰਦੇ ਨੇ ਅਗਲੇ ਦੇ ਨਾਮ ਦੇ ਲਿਖੇ ਹੋਏ ਨੇ। ਤੇ ਜਿੰਨੀ ਵੀ ਆਪਾਂ ਚੀਜ਼ ਲੈ ਕੇ ਪਹੁੰਚੇ, ਆਪਾਂ ਸਾਰੀ ਹੱਥ ਦੇ ਨਾਲ ਕਢਾਈ ਕਰਕੇ ਲੈ ਕੇ ਪਹੁੰਚੇ ਹਾਂ।
ਇਹ ਖੁਦ ਤਿਆਰ ਕਰ ਰਹੇ ਹੋ?
ਹਾਂਜੀ ਸਰ, ਖੁਦ ਤਿਆਰ ਕਰ ਰਹੇ
ਇਸ ਕੰਮ ਦੇ ਵਿੱਚ ਹੋਰ ਵੀ ਕੋਈ ਤੁਹਾਡੇ ਨਾਲ ਲੜਕੀਆਂ ਜੁੜੀਆਂ ਨੇ? ਕਿੰਨੇ ਜਣਿਆਂ ਦੀ ਟੀਮ ਹੈ?
ਹਾਂ। ਸਾਡੀ ਤਿੰਨਾਂ ਦੀ ਹੈ, ਮੇਰੇ ਮਦਰ, ਮਾਸੀ ਤੇ ਮੈਂ।
ਅੱਛਾ, ਤੁਸੀਂ ਤਿੰਨੇ ਫੈਮਿਲੀ ਮੈਂਬਰ ਇਸ ਕੰਮ ਨਾਲ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ?
ਹਾਂਜੀ। ਹਾਂਜੀ। ਇੱਕ ਸਾਲ ਹੋ ਗਿਆ ਸਰ ਮੈਨੂੰ ਹੈਂਡ।
ਪਿਛਲੇ ਇੱਕ ਸਾਲ ਤੋਂ ਕੰਮ ਕਰ ਰਹੇ ਹੋ।
ਹਾਂਜੀ, ਹੈਂਡ ਵਰਕ ਕਰਦੇ ਨੂੰ, ਬਟ ਵੈਸੇ ਸਾਡਾ ਬੁਟੀਕ ਚੱਲ ਰਿਹਾ ਹੈਗਾ ਵੀ ਪਹਿਲਾਂ ਹੈਂਡ ਵਰਕ ਦਾ ਨਹੀਂ ਸੀਗਾ, ਇਹ ਇੱਕ ਸਾਲ ਹੋ ਗਿਆ ਜੀ ਕੰਮ।
ਬੱਚੇ, ਇਹ ਕੀ ਸੋਚ ਆਈ ਸੀ ਕਿ ਐਂ ਕੀਤਾ ਜਾਵੇ?
ਵੈਸੇ ਸ਼ੌਂਕ ਸੀ ਸਰ ਵੀ ਆਪਾਂ ਆਹ ਕੰਮ ਕਰਨਾ ਗਾ, ਆਪਣੇ ਪੰਜਾਬੀ ਵਿਰਸੇ ਨੂੰ ਉੱਪਰ ਲੈ ਕੇ ਆਉਣਾ ਜੀ।
ਮੇਰਾ ਖਿਆਲ ਮੈਂ ਅੱਜ ਤੱਕ ਜਿੰਨੀ ਵੀ ਐਗਜ਼ੀਬਿਸ਼ਨ ਦੇਖੀਆਂ, ਉਹਨਾਂ ਦੇ ਵਿੱਚ ਇਦਾਂ ਦੇ ਰੁਮਾਲ ਨਹੀਂ ਕਿਤੇ ਮਿਲੇ। ਫਸਟ ਟਾਈਮ ਮੈਂ ਇਹ ਦੇਖ ਰਿਹਾ ਹੈਗਾ ਕਿ ਇਸ ਤਰ੍ਹਾਂ ਨਾਮ ਦੇ ਅੱਖਰ ਤੋਂ ਸ਼ੁਰੂ ਹੋ ਕੇ ਬੜੇ ਵਧੀਆ ਢੰਗ ਨਾਲ ਤੁਸੀਂ ਜਿਹੜੇ ਇਹਨਾਂ ਤੇ ਆਪਣੀ ਕਲਾ ਦਿਖਾਈ ਹੋਈ ਹੈ।
ਹਾਂਜੀ ਸਰ।
ਸੋ ਬਹੁਤ ਵਧੀਆ ਲੱਗਿਆ ਅੱਜ Bhucho Mandi ਲਹਿਰਾ ਬੇਗਾ ਰੋਡ ਉੱਪਰ ਸਥਿਤ ਸ਼ਾਂਤੀ ਹਾਲ ਦੇ ਵਿੱਚ ਜਿਹੜੀ ਇਹ ਐਗਜ਼ੀਬਿਸ਼ਨ ਹੈ ਸ਼ੁਰੂ ਹੋ ਚੁੱਕੀ ਹੈ। ਵੱਖ-ਵੱਖ ਤਰ੍ਹਾਂ ਦੀਆਂ ਆਈਟਮਾਂ ਜਿਹੜੀਆਂ ਉਹ ਇੱਥੇ ਤੁਹਾਨੂੰ ਮਿਲਣ ਜਾ ਰਹੀਆਂ ਨੇ, ਤੁਸੀਂ ਪਹੁੰਚ ਸਕਦੇ ਹੋ ਜੀ। ਸ਼ੁਰੂ ਹੋ ਚੁੱਕਿਆ ਹੈ ਇਹ ਮੇਲਾ। ਮੇਲੇ ਦੇ ਵਿੱਚ ਹੋਰ ਵੀ ਜਿਹੜਾ ਸਮਾਨ ਹੈ ਉਹ ਆਉਣਾ ਸ਼ੁਰੂ ਹੋ ਚੁੱਕਿਆ ਹੈ। ਜਲਦੀ ਤੁਸੀਂ ਇਸ ਮੇਲੇ ਦੇ ਵਿੱਚ ਪਹੁੰਚ ਕੇ ਖਰੀਦਦਾਰੀ ਕਰ ਸਕਦੇ ਹੋ। ਕਾਸਮੈਟਿਕ ਦਾ ਸਮਾਨ ਦੀ ਗੱਲ ਕਰੀਏ ਤਾਂ ਜਿਸ ਤਰ੍ਹਾਂ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਆ ਰਿਹਾ ਜਾਂ ਫੈਸਟੀਵਲ ਸੀਜ਼ਨ ਆ ਰਹੇ ਨੇ, ਉਹਦੇ ਲਈ ਲੇਡੀਜ਼ ਲਈ ਇੱਕ ਜੋ ਚਾਹੀਦਾ ਬਿਊਟੀ ਲਈ, ਉਹ ਸਮਾਨ ਤੁਹਾਨੂੰ ਇੱਥੋਂ ਇਸ ਸਟਾਲ ਤੋਂ ਮਿਲੇਗਾ। ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਮੈਮ ਔਰ ਕੀ ਨਾਮ ਤੁਹਾਡੇ ਇਸ ਪ੍ਰੋਡਕਟ ਦੇ ਬਾਰੇ ਹੈ?
ਹਾਂਜੀ, ਮੈਂ ਸ਼ਿਲਪਾ ਡੱਬਵਾਲੀ ਤੋਂ ਹਾਂ ਐਂਡ ਮੇਰੇ ਜਿਹੜੇ ਵੀ ਪ੍ਰੋਡਕਟਸ ਦੀ ਮੇਨ ਮੇਰਾ ਸਟਾਲ ਦਾ ਨੇਮ ਹੈ ਬ੍ਰਹਮਾਨੀ ਬਿਊਟੀ ਬਲੌਜ਼ਮ। ਐਂਡ ਜੋ ਮੇਰਾ ਪ੍ਰੋਡਕਟਸ ਹੈ, ਇਹਦੇ ਵਿੱਚ ਆਪਣੇ ਕੋਲ ਸਕਿਨ ਤੋਂ ਰਿਲੇਟਡ ਪ੍ਰੋਡਕਟਸ ਨੇ, ਵਿਦਆਊਟ ਕੈਮੀਕਲ ਨੇ, ਖੁਦ ਦੀ ਮੈਨੂਫੈਕਚਰਿੰਗ ਹੈ, ਜਿਹਦੇ 'ਚ ਤੁਹਾਨੂੰ ਕੋਈ ਸਾਈਡ ਇਫੈਕਟ ਨਹੀਂ ਹੋਏਗਾ। ਤੁਸੀਂ ਫੇਸ਼ੀਅਲ ਕਿਟ ਟਰਾਈ ਕਰ ਸਕਦੇ ਹੋ। ਜੋ ਰਿਜ਼ਲਟ ਤੁਹਾਨੂੰ 700-800 ਰੁਪਏ ਚਾਰਜਿਸ 'ਤੇ ਤੁਸੀਂ ਲੈਂਦੇ ਹੋ, ਆਪਣੀ ਇੱਕ ਫੇਸ਼ੀਅਲ ਕਿਟ ਦੇ ਵਿੱਚ ਆਪਣੇ 5 ਫੇਸ਼ੀਅਲ ਹੋ ਜਾਂਦੇ ਤੇ ਕੋਸਟ ਵੀ ਆਪਾਂ ਨੂੰ ਸਾਰੀ ਰੀਜ਼ਨੇਬਲ ਮਿਲੇਗੀ। ਤਾਂ ਤੁਸੀਂ ਇੱਕ ਵਾਰ ਸਟਾਲ ਤੇ ਵਿਜ਼ਿਟ ਜ਼ਰੂਰ ਕਰੋ, ਯੂਜ਼ ਕਰੋਗੇ ਤਾਂ ਤੁਹਾਨੂੰ ਪ੍ਰੋਡਕਟਸ ਦੀ ਵੈਲਿਊ ਦਾ ਪਤਾ ਲੱਗੇਗਾ। Thank you ਜੀ।
ਥੋੜੀ ਜਿਹੀ ਗੱਲਬਾਤ ਹੋਰ ਕਰਾਂਗੇ ਆਪਾਂ ਇਸ ਬਾਰੇ। ਜਿਹੜੇ ਪ੍ਰੋਡਕਟ ਹੈ, ਕਿੰਨੇ ਸਮੇਂ ਤੋਂ ਤੁਸੀਂ ਇਹ ਮਾਰਕੀਟ ਦੇ ਵਿੱਚ ਲੈ ਕੇ ਆ ਰਹੇ ਹੋ?
एक्चुअली मेरे को 6 मंथ हुए हैं, लेकिन 6 मंथ में इसका रिजल्ट इतना मिल चुका है कि हम बेझिझक होकर गारंटी के साथ प्रोडक्ट्स देते हैं। जिसको नहीं भी फ़र्क पड़ता है या उसको लगता है मेरे को सूटेबल नहीं है, वो चाहे हमें वापस दे जाए, हम उसे भी एक्सेप्ट करेंगे।
ਐਗਜ਼ੀਬਿਸ਼ਨ ਤੇ ਜਾਂਦੇ ਹੋ, ਰਿਸਪੌਂਸ ਵਧੀਆ ਮਿਲ ਰਿਹਾ ਜੀ?
हाँ जी, अभी तक तो माता रानी की कृपा है हमारे ऊपर, बहुत अच्छा मिल रहा है, क्योंकि उसके बाद आफ्टर that भी क्लाइंट हमसे जुड़ रहे हैं और दोबारा री ऑर्डर भी दे रहे हैं हमें।
ਅੱਜ Bhucho Mandi 'ਚ ਜੇ ਕੋਈ ਇਹ ਪ੍ਰੋਡਕਟ ਤੁਹਾਡਾ ਲੈ ਲੈਂਦਾ ਹੈ, ਯੂਜ਼ ਕਰ ਲੈਂਦਾ ਹੈ, ਉਹਨੂੰ ਵਧੀਆ ਲੱਗਦਾ ਹੈ, ਉਸ ਤੋਂ ਬਾਅਦ ਫਿਰ ਇਹ ਪ੍ਰੋਡਕਟ ਕਿੱਥੋਂ ਮਿਲਦਾ?
हाँ जी, एक्चुअली हमारे पास कोरियर सर्विस अवेलेबल है। डबवाली से मैं वैसे बिलोंग करती हूँ। आपका कोई रिलेटिव हो तो हम बाय हैंड वैसे भी कर देते हैं, अगर कोरियर के थ्रू करना चाहते हैं तो वो भी सर्विस आपको मिल जाएगी। और इससे पहले वैसे मैं बता दूं कि Bhucho Mandi में मेरे बहुत कस्टमर है जो मेरे ऑलरेडी ये प्रोडक्ट्स ले रहे हैं।
ਸੋ ਇਸ ਗੱਲ ਦਾ ਤੁਹਾਨੂੰ ਬੈਨੀਫਿਟ ਰਹੇਗਾ ਕਿ Bhucho Mandi ਦੇ ਵਿੱਚ ਜਿਹੜੇ ਪਹਿਲਾਂ ਕਸਟਮਰ ਨੇ ਉਹ ਤੁਹਾਡੀ ਐਡ ਜ਼ਰੂਰ ਕਰਨਗੇ। ਬਿਲਕੁਲ ਬਿਲਕੁਲ। ਸੋ Bhucho Mandi ਲਹਿਰਾ ਬੇਗਾ ਰੋਡ ਉੱਪਰ ਸਥਿਤ ਸ਼ਾਂਤੀ ਹਾਲ ਦੇ ਵਿੱਚ ਜਿਹੜਾ ਇਹ ਐਗਜ਼ੀਬਿਸ਼ਨ ਮੇਲਾ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ। Bhucho Mandi ਅਤੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੂੰ ਅਪੀਲ ਕਰਾਂਗੇ ਕਿ ਉਹ ਜਲਦੀ ਤੋਂ ਜਲਦੀ ਇਸ ਐਗਜ਼ੀਬਿਸ਼ਨ ਦੇ ਵਿੱਚ ਪਹੁੰਚਣ ਔਰ ਆਪਣੀ ਖਰੀਦਦਾਰੀ ਹੈ ਜਿਹੜੀ ਉਹ ਸ਼ੁਰੂ ਕਰਨ। ਸੋ ਵੱਖ-ਵੱਖ ਤਰ੍ਹਾਂ ਦੇ ਜਿਹੜੇ ਇਹ ਸਟਾਲ ਦੇ ਉੱਪਰ ਸਮਾਨ ਤੁਸੀਂ ਦੇਖ ਰਹੇ ਹੋ ਸ਼ੁਰੂ ਹੋ ਚੁੱਕਿਆ ਹੈ ਤੇ ਆਪਾਂ ਹੋਰ ਵੀ ਜਿਹੜੇ ਸਟਾਲ ਮੈਂਬਰਸ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਾਂਗੇ ਕਿ ਕੀ ਕੀ ਲੈ ਕੇ ਉਹ ਇਸ ਮੇਲੇ ਦੇ ਵਿੱਚ ਪਹੁੰਚੇ ਨੇ। ਨਮਸਕਾਰ।
नमस्कार भैया, मैं फतेहाबाद से आई हूँ। क्रिएटिव हैंडलूम के नाम से है मेरा। तो अपने पास ना कॉटन की बेडशीट्स बनती हैं सारी, सारा जयपुर का फैब्रिक आता है ये सारा। देखिए अनोखी ब्रांड का फैब्रिक है, आप ऑनलाइन सर्च करेंगे तो ये अनोखी ब्रांड का फैब्रिक मेरे पास आता है। उसके बाद मेरे पास आके वहाँ स्टिच होती हैं ये सारी बेडशीट्स। अपने पास मेनली बेडशीट्स का ही मेन काम है जो अपना रहेगा। कस्टमाइज साइज मिलेंगे अपने पास। आप एक बेडशीट के साथ 4 पिलो चाहते हैं, कुशन कवर एक्स्ट्रा चाहते हैं तो वो सब अपने पास मिलेगा। बेडशीट्स के अलावा वैसे अपने पास टावल्स भी हैं, ऑर्गेनाइजर्स हैं, ये सब अपनी मैन्युफैक्चरिंग है। क्विल्ट्स हैं, पूरे सेट हैं जैसे बेडशीट के साथ। देखिए।
ਲੋ ਜੀ, ਇਹ ਤੁਸੀਂ ਜੋ ਹੈਂਡਲੂਮ ਦਾ ਜੋ ਵੀ ਪ੍ਰੋਡਕਟ ਖਰੀਦਣਾ ਤਾਂ ਇੱਥੋਂ ਲੈ ਸਕਦੇ ਹੋ। ਬਹੁਤ ਵਧੀਆ ਵਧੀਆ ਯੂਨੀਕ ਜਿਹੀਆਂ ਆਈਟਮਾਂ ਤੁਹਾਨੂੰ ਇੱਥੇ ਮਿਲਣਗੀਆਂ। ਸੋ ਆਪਾਂ ਦੁਬਾਰਾ ਫੇਰ ਜੁੜਾਂਗੇ ਤੁਹਾਡੇ ਨਾਲ। ਸੋ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। Bhucho Mandi ਲਹਿਰਾ ਬੇਗਾ ਰੋਡ ਉੱਪਰ ਸਥਿਤ ਸ਼ਾਂਤੀ ਹਾਲ ਦੇ ਵਿੱਚ ਇਹ ਜਿਹੜੀ ਐਗਜ਼ੀਬਿਸ਼ਨ ਹੈ ਉਹ ਸ਼ੁਰੂ ਹੋ ਚੁੱਕੀ ਹੈ ਤੇ ਖਰੀਦਦਾਰੀਆਂ ਵੀ ਸ਼ੁਰੂ ਹੋ ਚੁੱਕੀਆਂ ਨੇ। ਸੋ।